ਭਾਵੇਂ ਉਮਰ ਦੇ ਕਾਫੀ ਲੇਟ ਪੜਾਅ ਦੇ ਵਿੱਚ ਇਹ ਸ਼ੌਂਕ ਜਾਗਿਆ ਤੇ ਹੁਣ ਜਾਗਿਆ ਤਾਂ ਪੂਰੇ ਪੈਸ਼ਨ ਨਾਲ ਇਹਨੂੰ ਕਰ ਰਹੇ ਹਾਂ ਕਿ ਕੁਛ ਨਾ ਕੁਛ ਕੁਦਰਤ ਨੂੰ ਵਾਪਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ। ਜੀ ਜੀ। ਤੇ ਛੱਤ ਦੇ ਉੱਤੇ ਵੀ ਇੰਨੇ ਤੁਸੀਂ ਪੇੜ ਪੌਦੇ ਲਗਾਏ ਹੋਏ ਆ, ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਦੋਸਤ?
ਇਹ ਕਹਿੰਦੇ ਨਾ ਮਜਬੂਰੀ ਜਿਹੜੀ ਹੁੰਦੀ ਹੈਗੀ ਹੈ ਜਾਂ ਜ਼ਰੂਰਤ ਕਾਢ ਦੀ ਮਾਂ ਆ। ਥੱਲੇ ਜ਼ਮੀਨ 'ਤੇ ਨਹੀਂ ਇੰਨੀ ਥਾਂ ਸੀਗੀ, ਥੋੜ੍ਹੀ ਬਹੁਤੀ ਥਾਂ ਸੀ ਅਤੇ ਉਹ ਜਲਦੀ ਭਰ ਗਈ।
ਜੀ।
ਸੋਚਿਆ ਕਿ ਥੋੜ੍ਹਾ ਵੱਧ ਤਰੀਕੇ ਨਾਲ ਕਰੀਏ, ਤਾਂ ਉਹਦੇ ਲਈ ਫਿਰ ਆਪਾਂ ਛੱਤ ਵੱਲ ਨੂੰ ਤੁਰ ਪਿਆ ਵੀ ਹੁਣ ਛੱਤ ਦੇ ਉੱਤੇ ਜਿੰਨੀ ਕੁ ਥਾਂ ਹੈਗੀ ਹੈ ਉਹਨੂੰ ਆਪਾਂ ਯੂਟੀਲਾਈਜ਼ ਕਰ ਲਈਏ।
ਜੀ। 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 ਜੀ।
ਇਹ ਕੁਛ ਨਹੀਂ, ਸਾਲ ਦੇ ਵਿੱਚ ਇਹਨਾਂ ਨੂੰ ਦੋ ਕੁ ਵਾਰੀ ਖਾਦ ਚਾਹੀਦੀ ਹੈ। ਗਰਮੀਆਂ ਦੇ ਵਿੱਚ ਲੋੜ ਪੈਣ 'ਤੇ ਪਾਣੀ, ਸਰਦੀਆਂ 'ਚ ਤਾਂ ਪਾਣੀ ਦੀ ਲੋੜ ਹੀ ਨਹੀਂ ਪੈਂਦੀ ਇਹਨਾਂ ਨੂੰ ਬਹੁਤੀ, ਅਤੇ ਗਰਮੀਆਂ ਦੇ ਵਿੱਚ ਹੁਣ ਇਹ ਤੁਸੀਂ ਦੇਖੋਗੇ ਇੱਧਰ ਫੁੱਲਾਂ ਵੱਲ, ਇਹਨਾਂ ਨੂੰ ਕਿੰਨੀ ਕੁ ਦੇਖਭਾਲ ਦੀ ਲੋੜ ਹੈ।
ਜੀ। ਜੀ। ਜੀ।
ਪਲਾਂਟੇਸ਼ਨ ਤੋਂ ਬਾਅਦ ਕਦੀ ਕਦਾਈ ਪਾਣੀ ਦੀ ਜ਼ਰੂਰਤ ਪੈਂਦੀ ਹੈ, ਉਸ ਤੋਂ ਬਾਅਦ ਇਹ ਆਪੇ ਹੋ ਜਾਂਦੇ ਆ, ਕੋਈ ਬਹੁਤੀ ਦੇਖਭਾਲ ਨਹੀਂ ਮੰਗਦੇ।
ਜੀ। ਮੈਨੂੰ ਸੁਣਨ ਦੇ ਵਿੱਚ ਗੱਲ ਹੈ, ਤੁਹਾਨੂੰ ਸਰਕਾਰ ਵੱਲੋਂ ਵੀ ਤੁਹਾਨੂੰ ਸਨਮਾਨਿਤ ਕੀਤਾ ਗਿਆ ਤੁਹਾਨੂੰ।
ਇਹ ਚੁਕੰਦਰ ਲੱਗਿਆ ਹੋਇਆ, ਬੀਟ ਰੂਟ ਜਿਹਨੂੰ ਕਹਿੰਦੇ ਆ ਆਪਾਂ।
ਵਾਹ ਜੀ ਵਾਹ, ਕੀ ਬਾਤ
ਇਹ ਕੋਈ ਬਹੁਤੀ ਜ਼ਿਆਦਾ ਥਾਂ ਵੀ ਨਹੀਂ ਮੰਗਦੇ, ਅਸੀਂ ਕਹਿ ਦਿੰਦੇ ਹਾਂ ਕਿ ਸਾਡੇ ਕੋਲ ਥਾਂ ਹੈ ਨਹੀਂ।
ਜੀ। ਅੱਛਾ, ਇਹ ਵਾਲੀ ਛੱਤ ਦੇ ਉੱਤੇ ਕੀ ਮੋਰ ਆਂਦੇ?
ਹਾਂਜੀ, ਇਹਦੇ ਉੱਤੇ ਮੋਰ ਆਉਂਦੇ ਹੈਗੇ, ਛੱਤ ਦੇ ਉੱਤੇ ਆ ਕੇ ਘੁੰਮਦੇ ਫਿਰਦੇ ਰਹਿੰਦੇ, ਈਵਨ ਸਾਡੇ ਘਰ ਦੇ ਅੰਦਰ ਵੀ ਆ ਜਾਂਦੇ ਆ।
ਅੱਛਾ।
ਉਹ ਵਿਹੜੇ ਦੇ ਵਿੱਚ ਵੀ ਤੁਰੇ ਫਿਰਦੇ ਰਹਿੰਦੇ ਆ, ਸਾਡੇ ਕੱਪੜਿਆਂ ਵਾਲੇ ਸਟੈਂਡ 'ਤੇ ਬੈਠ ਗਏ, ਮੰਜਿਆਂ ਦੇ ਉੱਤੇ ਬੈਠ ਜਾਂਦੇ ਆ।
ਅੱਛਾ ਜੀ। ਜੀ। ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਅੱਜ ਇੱਕ ਐਸੀ ਅਜਿਹੀ ਸਟੋਰੀ ਕਰਨ ਜਾ ਰਹੇ ਹਾਂ ਆਪਣਾ ਅਮੇਜ਼ਿੰਗ ਟੀਵੀ ਦੇ ਉੱਤੇ ਪੇੜ ਪੌਦਿਆਂ ਨੂੰ ਲੈ ਕੇ। ਪੇੜ ਪੌਦਿਆਂ ਦੀ ਸਟੋਰੀ ਕਿੱਦਾਂ ਦੀ ਹੈ ਕਿ ਸਾਡੇ ਇੱਕ ਵਿੱਚ ਸਾਡੇ ਨਾਲ ਸਰ ਹੈਗੇ ਨੇ ਕਾਲੜਾ ਸਾਹਿਬ, ਬੜੇ ਅੱਛੇ ਢੰਗ ਨਾਲ ਪੇੜ ਪੌਦਿਆਂ ਦੀ ਸੇਵਾ ਕਰਦੇ ਆ ਰਹੇ ਨੇ ਕਾਫੀ ਦੇਰ ਤੋਂ, ਕਾਫੀ ਸਮੇਂ ਤੋਂ। ਪਰ ਉਹਨਾਂ ਨੂੰ ਇਹ ਵੀ ਪੁੱਛਾਂਗੇ, ਪੇੜ ਪੌਦਿਆਂ ਦੀ ਸੇਵਾ ਇਹ ਕੋਈ ਕਰਦਾ, ਕੋਈ ਨਹੀਂ ਕਰਦਾ। ਜਿਵੇਂ ਕਿ ਆਪਾਂ ਪੰਜਾਬੀ 'ਚ ਕਹਿ ਦਈਏ ਮਾਂ ਪਿਓ ਦੀ ਸੇਵਾ, ਮਾਂ ਪਿਓ ਦੀ ਸੇਵਾ, ਮਾਂ ਪਿਓ ਦੀ ਸੇਵਾ ਕੋਈ ਕਰਦਾ, ਕੋਈ ਨਹੀਂ ਕਰਦਾ। ਇਸ ਤਰ੍ਹਾਂ ਹੀ ਸਾਡੇ ਨਾਲ ਕਾਲੜਾ ਸਾਹਿਬ ਸਾਡੇ ਨਾਲ ਮੌਜੂਦ ਹੈਗੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ, ਕਿਸ ਤਰ੍ਹਾਂ ਆਇਆ, ਗੱਲਬਾਤ ਕਰਦੇ ਹਾਂ। ਸਰ, ਤੁਹਾਡਾ ਸਵਾਗਤ ਹੈ ਅਮੇਜ਼ਿੰਗ ਟੀਵੀ 'ਚ। ਕੀ ਕਹਿਣਾ ਚਾਹੋਗੇ, ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਮੈਂ ਪੇੜ ਪੌਦਿਆਂ ਨੂੰ ਲੈ ਕੇ ਸੇਵਾ ਕਰਨੀ ਹੈ?
ਸ਼ੁਕਰੀਆ ਜੀ ਪਹਿਲਾਂ ਅਮੇਜ਼ਿੰਗ ਟੀਵੀ ਵਾਲਿਆਂ ਦਾ ਜੋ ਤੁਸੀਂ ਇੱਥੇ ਖੇਚਲ ਕੀਤੀ ਹੈ।
ਜੀ।
ਕੁਦਰਤ ਨੇ ਇੰਨੀਆਂ ਦਾਤਾਂ ਦਿੱਤੀਆਂ ਨੇ ਤੇ ਫਿਰ ਕੁਦਰਤ ਨੂੰ ਪਿਆਰ ਕਰਨਾ ਜਾਂ ਕੁਛ ਨਾ ਕੁਛ ਕੁਦਰਤ ਨੂੰ ਵਾਪਸੀ ਦੇਣੀ, ਉਹ ਸਾਡਾ ਫਰਜ਼ ਬਣਦਾ ਤੇ ਭਾਵੇਂ ਉਮਰ ਦੇ ਕਾਫੀ ਲੇਟ ਪੜਾਅ ਦੇ ਵਿੱਚ ਇਹ ਸ਼ੌਂਕ ਜਾਗਿਆ ਤੇ ਹੁਣ ਜਾਗਿਆ ਤਾਂ ਪੂਰੇ ਪੈਸ਼ਨ ਨਾਲ ਇਹਨੂੰ ਕਰ ਰਹੇ ਹਾਂ ਕਿ ਕੁਛ ਨਾ ਕੁਛ ਕੁਦਰਤ ਨੂੰ ਵਾਪਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਜੀ। ਜੀ। ਜੀ। ਜੀ। ਜੀ, ਜੀ। ਤੇ ਅੰਕਲ ਜੀ, ਮੈਨੂੰ ਇਹ ਦੱਸੋ, ਤੁਸੀਂ ਪੇੜ ਪੌਦੇ ਛੱਤ ਦੇ ਉੱਤੇ ਤੁਸੀਂ ਲਗਾਏ ਹੋਏ ਆ, ਤੇ ਛੱਤ ਦੇ ਉੱਤੇ ਵੀ ਇੰਨੇ ਤੁਸੀਂ ਪੇੜ ਪੌਦੇ ਲਗਾਏ ਹੋਏ ਆ, ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਦੱਸੋ?
ਇਹ ਕਹਿੰਦੇ ਨਾ ਮਜਬੂਰੀ ਜਿਹੜੀ ਹੁੰਦੀ ਹੈਗੀ ਹੈ ਜਾਂ ਜ਼ਰੂਰਤ ਕਾਢ ਦੀ ਮਾਂ ਆ। ਥੱਲੇ ਜ਼ਮੀਨ ਤੇ ਨਹੀਂ ਇੰਨੀ ਥਾਂ ਸੀਗੀ, ਥੋੜ੍ਹੀ ਬਹੁਤੀ ਥਾਂ ਸੀ ਤੇ ਉਹ ਜਲਦੀ ਭਰ ਗਈ।
ਜੀ।
ਸੋਚਿਆ ਕਿ ਥੋੜ੍ਹਾ ਵੱਧ ਤਰੀਕੇ ਨਾਲ ਕਰੀਏ, ਤਾਂ ਉਹਦੇ ਲਈ ਫਿਰ ਆਪਾਂ ਛੱਤ ਵੱਲ ਨੂੰ ਤੁਰ ਪਏ ਵੀ ਹੁਣ ਛੱਤ ਦੇ ਉੱਤੇ ਜਿੰਨੀ ਕੁ ਥਾਂ ਹੈਗੀ ਹੈ ਉਹਨੂੰ ਆਪਾਂ ਯੂਟੀਲਾਈਜ਼ ਕਰ ਲਈਏ।
ਜੀ। ਜੀ। ਜੀ।
ਸੋ ਫਿਰ ਛੱਤ ਦੇ ਉੱਤੇ ਗਮਲਿਆਂ ਦੇ ਵਿੱਚ ਛੋਟਿਆਂ 'ਚ ਸ਼ੁਰੂ ਕੀਤਾ ਪਹਿਲੇ, ਫਿਰ ਛੋਟੇ ਗਮਲਿਆਂ ਨੂੰ ਫੁੱਲਾਂ ਤੋਂ ਸ਼ੁਰੂਆਤ ਕੀਤੀ ਸੀ।
ਜੀ। ਜੀ।
ਫਿਰ ਹੁਣ ਪੋਇਜ਼ਨ ਫਰੀ ਫੂਡ ਵੱਲ ਤੁਰੇ ਹਾਂ ਤਾਂ ਹੁਣ ਛੱਤ ਦੇ ਉੱਤੇ ਫਲ ਵੀ ਉਗਾ ਲਏ ਨੇ ਔਰ ਸਬਜ਼ੀਆਂ ਵਗੈਰਾ ਵੀ ਉਗਾਈਆਂ ਨੇ।
ਜੀ। ਅੱਛਾ, ਸਬਜ਼ੀਆਂ ਵਗੈਰਾ ਵੀ ਹੈਗੀਆਂ ਨੇ?
ਹਾਂ, ਉਹ ਵੀ ਮੈਂ ਤੁਹਾਨੂੰ ਦਿਖਾਣਾ ਅੱਗੇ ਜਾ ਕੇ।
ਜੀ।
ਫੁੱਲ ਤਾਂ ਕਾਫੀ ਦੇਰ ਤੋਂ ਉਗਾ ਹੀ ਰਿਹਾ ਸੀ ਤੇ ਹੁਣ ਸਬਜ਼ੀਆਂ ਵੱਲ ਵੀ ਸ਼ੁਰੂਆਤ ਕੀਤੀ ਹੈ।
ਜੀ।
ਤੇ ਫਰੂਟਸ ਵੱਲ ਜੇ ਤੁਸੀਂ ਇੱਧਰ ਦੇਖੋਗੇ ਤੇ ਆਹ ਫਰੂਟ ਪਲਾਂਟਸ, ਆਹ ਚੀਕੂ ਦਾ ਬੂਟਾ ਹੈ ਛੋਟਾ ਜਿਹਾ, ਤੇ ਆਹ ਫਲਾਵਰਿੰਗ ਤੇ ਹੈ, ਹੁਣ ਇਹਦੇ ਉੱਤੇ ਫਲ ਆ ਹੀ ਜਾਣੇ ਨੇ।
ਜੀ। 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 ਜੀ।
ਇਹ ਹੈਗਾ ਜਿਹਨੂੰ ਮਾਲਟਾ ਕਹਿ ਦਿੰਦੇ ਆ, ਉਹਦਾ ਫਰੂਟ ਹੈ, ਜਾਂ ਅਮਰੂਦ ਨੇ ਇੱਥੇ।
ਜੀ।
ਹਾਲਾਂਕਿ ਛੱਤ ਦੇ ਉੱਤੇ ਬੂਟਾ ਬਹੁਤਾ ਵੱਡਾ ਨਹੀਂ ਹੈ, ਪਰ ਫਰੂਟ ਇਹਨਾਂ ਦੇ ਉੱਤੇ ਕਾਫੀ ਵੱਡੇ ਵੱਡੇ ਸਾਈਜ਼ ਦੇ ਲੱਗਦੇ ਨੇ।
ਜੀ।
ਤੇ ਅੰਕਲ ਜੀ, ਦੇਖਿਆ ਜਾਵੇ ਤਾਂ ਛੱਤ ਦੇ ਉੱਤੇ ਤੁਸੀਂ ਪੇੜ ਪੌਦੇ ਤੁਸੀਂ ਲਾਏ ਆ, ਇਹ ਤਾਂ ਦੇਖਿਆ ਜਾਵੇ ਤਾਂ ਇਹ ਮਾਲੀ ਦਾ ਕੰਮ ਹੁੰਦਾ, ਮਾਲੀ ਸੰਭਾਲਦਾ, ਪਰ ਤੁਸੀਂ ਇਹ ਸਾਰੇ ਪੇੜ ਪੌਦੇ ਤੁਸੀਂ ਸੰਭਾਲਦੇ ਹੋ?
ਹਾਂਜੀ, ਮੈਂ ਹੀ ਸੰਭਾਲਦਾ ਹਾਂ। ਮਾਲੀ ਠੀਕ ਹੈ, ਕਹਿਣ ਨੂੰ ਮਾਲੀ ਹੁੰਦੇ ਆ ਪਰ ਇੱਥੋਂ ਦੇ ਮਾਲੀ ਜਿਹੜੇ ਆ ਬਸ ਉਹ ਫੁੱਲ ਬੂਟਿਆਂ ਤੱਕ ਹੀ ਸੀਮਿਤ ਨੇ, ਫਲਾਂ ਔਰ ਸਬਜ਼ੀਆਂ ਬਾਰੇ ਉਹਨਾਂ ਨੂੰ ਕੋਈ ਬਹੁਤਾ ਗਿਆਨ ਨਹੀਂ ਹੈਗਾ।
ਜੀ। ਜੀ।
ਹਾਲਾਂਕਿ ਜਿਸ ਮਾਲੀ ਦੀ ਮੈਂ ਹੈਲਪ ਲੈਂਦਾ, ਉਹ ਮੇਰੀ ਇੱਥੇ ਗਮਲਿਆਂ ਦੇ ਵਿੱਚ ਮਿੱਟੀ ਭਰ ਜਾਂਦਾ, ਖਾਦ ਪਾ ਜਾਂਦਾ।
ਜੀ।
ਪਹਿਲਾਂ ਮੈਂ ਖੁਦ ਹੀ ਪਾਉਂਦਾ ਸੀ, ਪਰ ਹੁਣ 2-3 ਸਾਲ ਤੋਂ ਵਿਅਸਤ ਬਹੁਤ ਆ, ਮੇਰਾ ਕਾਰੋਬਾਰ ਹੈਗਾ, ਕੈਮਿਸਟ ਸ਼ਾਪ ਹੈ ਤੇ ਇੰਨਾ ਟਾਈਮ ਨਹੀਂ ਹੁੰਦਾ ਤੇ ਮੈਂ ਮਿੱਟੀ ਖਾਦ ਉਹਦੇ ਕੋਲੋਂ ਚੜਵਾ ਲੈਂਦਾ।
ਜੀ। ਜੀ। ਜੀ।
ਬਾਕੀ ਪਲਾਂਟੇਸ਼ਨ ਮੈਂ ਖੁਦ ਕਰਦਾ, ਇਹਨਾਂ ਦੀ ਦੇਖਭਾਲ ਵੀ ਖੁਦ ਹੀ ਕਰਦਾ।
ਤੇ ਤੁਹਾਡੀ ਉਮਰ ਕਿੰਨੀ ਹੈ ਤੁਹਾਡੀ?
75 ਸਾਲ ਦਾ ਜਵਾਨ ਆ ਹਲੇ ਮੈਂ।
ਜੀ, ਅੱਛਾ, 75 ਸਾਲ ਦੇ ਤੁਸੀਂ ਹਲੇ ਵੀ ਜਵਾਨ ਹੋ ਤੁਸੀਂ।
ਹਾਂ ਬਿਲਕੁਲ, ਜੇ ਤੁਸੀਂ ਕਦੀ ਗੂਗਲ ਤੇ ਵੀ ਸਰਚ ਕਰਨਾ ਹੋਵੇ ਤੇ ਹੁਣ 75 ਹੋ ਗਿਆ ਮੈਂ, 72 ਦੇ ਵਿੱਚ ਸ਼ੁਰੂਆਤ ਹੋਈ ਸੀ ਤੇ ਹੁਣ ਤੁਸੀਂ ਪਾਓ ਯੰਗ ਕੰਪੋਸਟਰ ਆਫ 72 ਤੇ ਮੇਰਾ ਨਾਮ ਔਰ ਡਿਟੇਲ ਆ ਜਾਏਗੀ ਉਹਦੇ ਤੇ, ਗੂਗਲ ਤੇ।
ਜੀ। ਜੀ ਜੀ ਜੀ। ਜੀ। ਤੇ ਜੀ, ਤੇ ਸਰ ਮੈਨੂੰ ਇਹ ਦੱਸੋ, ਸਵੇਰੇ ਤੁਸੀਂ ਫਿਰ ਮਾਰਨਿੰਗ ਕਿੰਨੇ ਵਜੇ ਉੱਠਦੇ ਹੋ ਆ ਪੇੜ ਪੌਦੇ ਦੀ ਸੇਵਾ ਕਰਨ ਵਾਸਤੇ?
ਮੈਂ 5:30 ਵਜੇ ਉੱਠਦਾ।
ਜੀ।
ਸਵੇਰੇ ਆਪਣਾ ਫਰੈਸ਼ ਹੋ ਕੇ ਪਾਠ ਪੂਜਾ ਕਰਨ ਤੋਂ ਬਾਅਦ ਮੈਂ 1 ਘੰਟਾ ਇਹਨਾਂ ਬੂਟਿਆਂ ਨੂੰ ਦਿੰਦਾ।
ਜੀ ਜੀ।
ਉਸ ਤੋਂ ਬਾਅਦ ਅੱਧਾ ਘੰਟਾ ਦੁਪਹਿਰ ਵੇਲੇ ਲੰਚ ਟਾਈਮ 'ਤੇ ਇੱਥੇ ਆਉਂਦਾ ਜਦੋਂ ਲੰਚ ਵਾਸਤੇ, ਤੇ ਅੱਧਾ ਕੁ ਘੰਟਾ ਫਿਰ ਇਹਨਾਂ ਦੀ ਦੇਖਭਾਲ ਕਰਦਾ।
ਜੀ। ਜੀ।
ਤਕਰੀਬਨ ਦਿਨ 'ਚ ਡੇਢ ਕੁ ਘੰਟਾ ਇਹਨਾਂ ਪੌਦਿਆਂ ਨਾਲ ਬਿਤਾਉਂਦਾ ਮੈਂ।
ਅੱਛਾ ਜੀ, ਤੇ ਉਸ ਤੋਂ ਬਾਅਦ ਫਿਰ ਆਪਣੇ ਸ਼ਾਪ ਤੇ ਚਲੇ ਜਾਂਦੇ?
ਹਾਂ, ਉਸ ਤੋਂ ਬਾਅਦ ਅਦਰਵਾਈਜ਼ ਮੇਰੀ ਸ਼ਾਪ ਦਾ ਟਾਈਮਿੰਗ ਹੈਗਾ 8:30 ਤੋਂ ਰਾਤੀ 10:30 ਤੱਕ, ਪਰ ਮੈਂ 9 ਕੁ ਵਜੇ ਤੋਂ ਲੈ ਕੇ 10 ਵਜੇ ਤੱਕ ਬੈਠਦਾ, ਬਾਕੀ ਥੋੜ੍ਹਾ ਟਾਈਮ ਆਪਣੇ EMPLOYEE ਸੰਭਾਲ ਲੈਂਦੇ ਆ।
ਜੀ। ਜੀ ਜੀ। ਤੇ ਇੱਕ ਵੈਸੇ ਦੇਖਿਆ ਜਾਵੇ ਲੱਗਦਾ ਨਹੀਂ ਕਿਤੇ ਨਾ ਕਿਤੇ ਕਿੰਨਾ ਮੁਸ਼ਕਲ ਤੁਸੀਂ ਇਹ ਕੰਮ ਸੰਭਾਲਦੇ ਹੈਗੇ ਹੋ, ਦੇਖਦੇ ਹੋ, ਦੇਖ ਰੇਖ ਕਰਦੇ ਹੋ। ਕੋਈ ਇਨਸਾਨ ਤਾਂ ਆਪਣੇ ਮਾਪਿਓ ਦੀ ਸੇਵਾ ਵੀ ਨਹੀਂ ਕਰਦਾ, ਤੁਸੀਂ ਪੇੜ ਪੌਦਿਆਂ ਨੂੰ ਲੈ ਕੇ ਔਰ ਪੂਰਾ ਇੱਕ ਛੱਤ ਦੇ ਉੱਤੇ ਐਡਾ ਤੁਸੀਂ ਪੇੜ ਪੌਦਿਆਂ ਦੀ ਤੁਸੀਂ ਦੇਖ ਰੇਖ ਕਰਦੇ ਹੋ।
ਬਹੁਤੀ ਸੇਵਾ ਨਹੀਂ ਮੰਗਦੇ ਇਹ ਪੌਦੇ, ਸਾਨੂੰ ਲੱਗਦਾ ਹੀ ਹੈ।
ਜੀ।
ਇਹ ਕੁਛ ਨਹੀਂ, ਸਾਲ ਦੇ ਵਿੱਚ ਇਹਨਾਂ ਨੂੰ 2 ਕੁ ਵਾਰੀ ਖਾਦ ਚਾਹੀਦੀ ਹੈ। ਗਰਮੀਆਂ ਦੇ ਵਿੱਚ ਲੋੜ ਪੈਣ 'ਤੇ ਪਾਣੀ, ਸਰਦੀਆਂ 'ਚ ਤਾਂ ਪਾਣੀ ਦੀ ਲੋੜ ਹੀ ਨਹੀਂ ਪੈਂਦੀ ਇਹਨਾਂ ਨੂੰ ਬਹੁਤੀ, ਅਤੇ ਗਰਮੀਆਂ ਦੇ ਵਿੱਚ ਹੁਣ ਇਹ ਤੁਸੀਂ ਦੇਖੋਗੇ ਇੱਧਰ ਫੁੱਲਾਂ ਵੱਲ, ਇਹਨਾਂ ਨੂੰ ਕਿੰਨੀ ਕੁ ਦੇਖਭਾਲ ਦੀ ਲੋੜ ਹੈ।
ਜੀ ਜੀ। ਜੀ।
ਪਲਾਂਟੇਸ਼ਨ ਤੋਂ ਬਾਅਦ ਕਦੀ ਕਦਾਈ ਪਾਣੀ ਦੀ ਜ਼ਰੂਰਤ ਪੈਂਦੀ ਹੈ, ਉਸ ਤੋਂ ਬਾਅਦ ਇਹ ਆਪੇ ਹੋ ਜਾਂਦੇ ਆ, ਕੋਈ ਬਹੁਤੀ ਦੇਖਭਾਲ ਨਹੀਂ ਮੰਗਦੇ।
ਜੀ। ਹੂੰ
ਸਿਰਫ ਸਾਡੇ ਮਨ 'ਚ ਵਹਿਮ ਹੁੰਦਾ ਕਿ ਇਹਨਾਂ ਦੀ ਬਹੁਤ ਸੇਵਾ ਕਰਨੀ ਹੁੰਦੀ ਹੈ, ਬਹੁਤੀ ਸੇਵਾ ਦੀ ਲੋੜ ਨਹੀਂ ਹੁੰਦੀ, ਕੁਦਰਤ ਹੀ ਪਾਲਦੀ ਹੈ ਇਹਨਾਂ ਨੂੰ, ਅਸੀਂ ਤਾਂ ਇੱਕ ਬਹਾਨਾ ਹੀ ਹੁੰਦੇ ਹਾਂ ਥੋੜ੍ਹਾ ਜਿਹਾ।
ਜੀ। ਜੀ। ਜੀ ਜੀ।
ਹਾਂਜੀ
ਤੇ ਮੈਨੂੰ ਇੱਕ ਗੱਲ ਹੋਰ ਮੈਨੂੰ ਸੁਣਨ ਦੇ ਵਿੱਚ ਗੱਲ ਇਹ, ਤੁਹਾਨੂੰ ਸਰਕਾਰ ਵੱਲੋਂ ਵੀ ਤੁਹਾਨੂੰ ਸਨਮਾਨਿਤ ਕੀਤਾ ਗਿਆ ਤੁਹਾਨੂੰ ਚਲੋ ਅੱਗੇ।
ਹਾਂਜੀ, ਕੰਮ ਤਾਂ ਮੈਂ ਆਪਣਾ ਕਰ ਰਿਹਾ ਇਹ, ਪਰ ਮੈਨੂੰ ਪਹਿਲਾਂ ਤਾਂ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਔਰ ਮੇਅਰ ਨੇ 3-4 ਵਾਰੀ ਸਨਮਾਨਿਤ ਕੀਤਾ ਔਰ ਇੱਕ ਵਾਰੀ ਪੰਜਾਬ ਵਿਧਾਨ ਸਭਾ ਦੇ ਵਿੱਚ ਬੁਲਾ ਕੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੇ ਵੀ ਰਿਕੋਗਨਾਈਜ਼ ਕੀਤਾ।
ਜੀ। ਜੀ।
ਇਹਦੇ ਲਈ ਬਹੁਤ ਵੱਡਾ ਮਾਣ ਮੈਨੂੰ ਤਾਂ ਲੱਗ ਰਿਹਾ ਉਹਦਾ, ਹਾਲਾਂਕਿ ਕੰਮ ਮੇਰਾ ਆਪਣਾ, ਮੈਂ ਕਿਸੇ 'ਤੇ ਅਹਿਸਾਨ ਨਹੀਂ ਕਰ ਰਿਹਾ।
ਜੀ ਜੀ। ਜੀ।
ਉਸ ਤੋਂ ਬਾਅਦ ਫਿਰ ਮੇਰੀ ਥੋੜ੍ਹੀ ਜਿਹੀ ਜ਼ਿੰਮੇਵਾਰੀ ਵੱਧ ਗਈ ਕਿ ਮੈਨੂੰ ਇੱਕ ਉਹਨਾਂ ਨੇ ਸਨਮਾਨਿਤ ਕੀਤਾ ਅਤੇ ਹੁਣ ਮੈਂ ਸਕੂਲਾਂ ਦੇ ਵਿੱਚ ਜਾਂ ਕਾਲਜਸ ਦੇ ਵਿੱਚ ਜਾ ਕੇ ਬੱਚਿਆਂ ਨੂੰ ਵੀ ਇਹਦੇ ਬਾਰੇ ਦੱਸਦਾ ਕਿ ਜੇ ਮੈਨੂੰ ਉਹਨਾਂ ਨੇ ਸਨਮਾਨ ਦਿੱਤਾ ਹੈਗਾ ਤੇ ਥੋੜ੍ਹਾ ਜਿਹਾ ਅੱਗੇ ਗਿਆਨ ਨੂੰ ਵੰਡਣਾ ਬਣਦਾ।
ਜੀ ਜੀ। ਜੀ। ਜੀ।
ਹੁਣ ਮੈਂ ਵੰਡਦਾ ਉੱਥੇ ਜਾ ਕੇ।
ਯਾਨੀ ਕਿ ਗਿਆਨ ਹੈਗਾ, ਗਿਆਨ ਅੱਗੇ ਵੰਡਦੇ ਵੀ ਹੋ।
ਹਾਂ, ਹੁਣ ਮੈਂ ਵੰਡਦਾ
ਬੜੀ ਅੱਛੀ ਸੋਚ ਲੈ ਕੇ ਚੱਲਦੇ ਹੋ।
ਤੇ ਹੁਣ ਤੇ ਵੰਡਣਾ ਬਣਦਾ ਵੀ ਹੈ, ਕਿਉਂਕਿ ਹੁਣ ਇੰਨਾ ਮਾਨ ਸਨਮਾਨ ਦਿੱਤਾ ਉਹਨਾਂ ਨੇ, ਮੈਂ ਤਾਂ ਉਹਨਾਂ 'ਤੇ ਅਹਿਸਾਨ ਨਹੀਂ ਕੀਤਾ, ਕੋਈ ਆਪਣਾ ਹੀ ਕੰਮ ਕੀਤਾ।
ਜੀ ਜੀ ਬਿਲਕੁਲ। ਜੀ ਜੀ ਬਿਲਕੁਲ।
ਜੇ ਉਹਨਾਂ ਨੇ ਫਿਰ ਵੀ ਮੈਨੂੰ ਅਗਰ ਮਾਣ ਦਿੱਤਾ ਤਾਂ ਫਿਰ ਦੇਖਭਾਲ ਲੋਕਾਂ ਨੂੰ ਅੱਗੇ ਵੰਡਣਾ ਬਣਦਾ।
ਜੀ ਬਿਲਕੁਲ। ਜੀ ਬਿਲਕੁਲ। ਤੇ ਸਰ ਮੈਨੂੰ ਹੋਰ ਗੱਲ ਦੱਸੋ, ਤੇ ਇੱਥੇ ਜਿਹੜੇ ਪੇੜ ਪੌਦੇ ਜਿਹੜੇ ਲੱਗੇ ਆ, ਤੇ ਇੱਥੇ ਸਬਜ਼ੀ ਵਗੈਰਾ ਵੀ ਹੈਗੀਆਂ ਨੇ ਹੋਰ ਜਾਂ ਹੋਰ?
ਹਾਂਜੀ, ਆ ਤੁਹਾਨੂੰ ਮੈਂ ਦਿਖਾਵਾਂ ਤਾਂ ਇੱਧਰ ਸਬਜ਼ੀਆਂ ਹੈਗੀਆਂ ਨੇ।
ਜੀ।
ਜੇ ਤੁਸੀਂ ਦੇਖੋਗੇ ਤਾਂ ਐਡੇ ਛੋਟੇ ਜਿਹੇ ਗਮਲੇ ਦੇ ਵਿੱਚ ਇਹ ਚੁਕੰਦਰ ਲੱਗਿਆ ਹੋਇਆ, ਬੀਟ ਰੂਟ ਜਿਹਨੂੰ ਕਹਿੰਦੇ ਆ ਆਪਾਂ।
ਵਾਹ ਜੀ ਵਾਹ, ਕੀ ਬਾਤ।
ਇਹ ਕੋਈ ਬਹੁਤੀ ਜ਼ਿਆਦਾ ਥਾਂ ਵੀ ਨਹੀਂ ਮੰਗਦੇ, ਅਸੀਂ ਕਹਿ ਦਿੰਦੇ ਹਾਂ ਕਿ ਸਾਡੇ ਕੋਲ ਥਾਂ ਹੈ ਨਹੀਂ।
ਹੂੰ
ਇਹ ਗਾਜਰਾਂ ਨੇ ਲੱਗੀਆਂ ਹੋਈਆਂ ਇੱਥੇ, ਚੁਕੰਦਰ ਹੈਗਾ, ਮੂਲੀਆਂ ਨੇ, ਧਨੀਆ, ਮੇਥੀ।
ਹੂੰ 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 ਹੂੰ
ਜੇ ਤੁਸੀਂ ਧਨੀਏ ਵੱਲ ਦੇਖੋਗੇ ਤੇ ਇਹ ਛੋਟੇ ਛੋਟੇ ਗਮਲਿਆਂ ਦੇ ਵਿੱਚ ਇੰਨਾ ਧਨੀਆ ਉੱਗਿਆ ਪਿਆ ਔਰ ਇੰਨਾ ਖੁਸ਼ਬੂਦਾਰ ਧਨੀਆ ਇਹ, ਬਾਜ਼ਾਰ ਦੇ ਵਿੱਚੋਂ ਤਾਂ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇਸ ਤਰ੍ਹਾਂ ਦਾ ਮਿਲਦਾ।
ਹੂੰ ਹੂੰ ਹੂੰ।
ਤੇ ਹੁਣ ਅਗਲਾ ਸੀਜ਼ਨ ਸ਼ੁਰੂ ਹੋਣ ਲੱਗਾ ਤੇ ਆ ਹੁਣ ਘੀਆ, ਤੋਰੀ, ਤਰਾਂ, ਖੀਰੇ, ਆ ਛੋਟੀਆਂ ਛੋਟੀਆਂ ਵੇਲਾਂ ਤੁਹਾਨੂੰ ਦਿਖ ਰਹੀ।
ਅੱਛਾ ਅੱਛਾ, ਉਧਰਲੀ ਸਾਈਡ ਤੇ ਇੱਕ ਆਪਣਾ ਖੀਰੇ ਵਗੈਰਾ ਹੈਗੇ ਨੇ।
ਹਾਂ, ਇਹ ਹੁਣ ਸ਼ੁਰੂ ਹੋਈ ਹੈ ਜੇ, ਨਵੀਆਂ ਨਵੀਆਂ ਵੇਲਾਂ ਹੁਣ ਮਤਲਬ ਉੱਗੀਆਂ ਨੇ।
ਜੀ ਜੀ।
ਇਹ ਅਗਲੇ ਮਹੀਨੇ ਤੱਕ ਕਹਿ ਲਓ ਜਾਂ ਮਾਰਚ ਐਂਡ ਤੱਕ ਇਹਨਾਂ ਤੇ ਖੀਰੇ ਤਰਾਂ ਲੱਗ ਜਾਣਗੀਆਂ।
ਅੱਛਾ, ਵਾਹ।
ਔਰ ਇਹ ਘੀਆ ਕੱਦੂ ਦੀਆਂ ਵੇਲਾਂ ਜਦੋਂ ਇਹਦੇ ਉੱਪਰ ਚੜ੍ਹ ਜਾਂਦੀਆਂ ਨੇ ਇਸ ਸਟੈਂਡ ਦੇ, ਜੇ ਤੁਸੀਂ ਦੇਖੋਗੇ ਤੇ ਇੱਥੋਂ ਲਟਕਦੇ ਹੋਏ ਘੀਏ ਉਹ ਖਾਣ ਤੋਂ ਵੀ ਜ਼ਿਆਦਾ ਸਵਾਦ ਲੱਗਦੇ ਨੇ ਦੇਖ ਕੇ।
ਅੱਛਾ ਜੀ। ਜਾਣੀ ਫਿਰ ਅੰਕਲ ਦੇਖਿਆ ਜਾਵੇ ਤਾਂ ਫਿਰ ਤੁਸੀਂ ਤਾਂ ਆਪਣੇ ਘਰ ਦੀ ਇੱਥੇ ਦੀ ਸਬਜ਼ੀ ਖਾਂਦੇ ਹੋਵੋਗੇ,
ਜ਼ਿਆਦਾਤਰ ਇੱਥੋਂ ਦੀਆਂ ਖਾਂਦੇ ਆ, ਬਾਕੀ ਸਵਾਦ ਤਾਂ ਦੱਸਿਆ ਨਹੀਂ ਜਾ ਸਕਦਾ, ਮਾਣਿਆ ਹੀ ਜਾ ਸਕਦਾ ਉਹ ਸਵਾਦ, ਕਿਉਂਕਿ ਕੋਈ ਖਾ ਕੇ ਕਹਿ ਸਕਦਾ।
ਤੇ ਕਿੰਨਾ ਕੁ ਸਵਾਦ ਆਉਂਦਾ ਫਿਰ?
ਹੁਣ ਮੈਂ ਕਿਸੇ ਨੂੰ ਕੀ ਦੱਸਾਂ ਕਿ ਕਿੰਨੀ ਸਵਾਦ ਹੈ। ਉਹ ਜੇ ਉਸ ਬੰਦੇ ਨੇ ਪਹਿਲਾਂ ਇੱਦਾਂ ਦੀ ਖਾਧੀ ਹੋਏਗੀ ਤਾਂ ਉਹਨੂੰ ਸਵਾਦ ਦਾ ਪਤਾ ਹੋਏਗਾ, ਜਾਂ ਬਚਪਨ 'ਚ ਕਾਫੀ ਲੋਕਾਂ ਨੇ ਖਾਧੀਆਂ ਹੋਣਗੀਆਂ।
ਹਾਂ ਜੀ ਬਿਲਕੁਲ। ਹਾਂਜੀ
ਅੱਜ ਕੱਲ੍ਹ ਤਾਂ ਕੈਮੀਕਲ ਵਾਲੀਆਂ ਨੇ ਸਾਰੀਆਂ, ਪੁਆਇਜ਼ਨ ਵਾਲੀਆਂ।
ਜੀ ਜੀ ਜੀ
ਅਸੀਂ ਕਹਿ ਸਕਦੇ ਹਾਂ ਕਿ ਅਸੀਂ ਪੁਆਇਜ਼ਨ ਫਰੀ ਫੂਡ ਖਾਂਦੇ ਹਾਂ ਇੱਥੇ।
ਜੀ। ਉਹ ਦੇਖ ਸਕਦੇ ਹੋ ਕਿ ਸਰ ਦਾ ਕਹਿਣਾ ਹੈਗਾ ਕਿ ਮੇਰੇ ਘਰ ਦੇ ਵਿੱਚ ਹੀ ਸਾਰੀ ਸਬਜ਼ੀ ਹੁੰਦੀ ਹੈ, ਸਾਰੀ ਸਬਜ਼ੀ ਆ ਜਾਂਦੀ ਹੈ ਔਰ ਮੂਲੀ ਤੱਕ ਵੀ ਆਉਂਦੀ ਹੈ ਤੇ ਬੈਂਗਣ ਵਗੈਰਾ ਵੀ ਲੱਗਦੇ ਹੈਗੇ ਨੇ। ਔਰ ਦੇਖ ਸਕਦੇ ਹੋ ਬਿਲਕੁਲ।
ਫਰੂਟ ਦੇ ਵਿੱਚ ਦੇਖੋ, ਆਹ ਹੁਣ ਇਹ ਡਰੈਗਨ ਫਰੂਟ ਹੈ, ਹੁਣ ਇੱਥੇ ਪੰਜਾਬ ਵਿੱਚ ਬਹੁਤ ਘੱਟ ਲੱਗਦਾ ਅੱਗੇ, ਪਰ ਹੁਣ ਮੇਰੇ ਲੱਗਾ ਹੋਇਆ।
ਜੀ ਜੀ
ਇਹ ਫਰੂਟਿੰਗ ਇਹਦੀ ਜੂਨ ਜੁਲਾਈ 'ਚ ਜਾ ਕੇ ਹੋਏਗੀ।
ਜੀ
ਬਹੁਤ ਬੂਟੇ ਮੇਰੇ ਡਰੈਗਨ ਫਰੂਟ ਦੇ ਲੱਗੇ ਹੋਏ ਨੇ ਇੱਥੇ।
ਜੀ। ਤੇ ਇੱਥੇ ਨਿੰਬੂ ਵਗੈਰਾ ਵੀ ਲੱਗੇ ਹੋਏ ਨੇ।
ਬਹੁਤ ਨਿੰਬੂ ਜੇ ਤੁਹਾਨੂੰ ਦਿਖਾਵਾਂ ਤੇ ਆ ਨਿੱਕਾ ਜਿਹਾ ਬੂਟਾ ਹੈ, ਇਹ ਕੋਈ 1.5 ਕੁ ਸਾਲ ਉਮਰ ਹੈ ਹਾਲੇ ਇਸ ਬੂਟੇ ਦੀ।
ਜੀ ਜੀ
ਔਰ ਜੇ ਤੁਸੀਂ ਦੇਖੋ ਤਾਂ ਇਹਦੀ ਹਰ ਇੱਕ ਟਹਿਣੀ ਭਰੀ ਪਈ ਹੈ ਨਿੰਬੂਆਂ ਨਾਲ, ਗੁੱਛਿਆਂ ਦੇ ਵਿੱਚ ਲੱਗੇ ਹੋਏ ਨੇ।
ਜੀ ਜੀ। ਵਾਹ ਜੀ ਵਾਹ, ਕੀ ਬਾਤ ਹੈ।
ਆਹ ਨਰੰਗੀ ਹੈ ਇੱਧਰ, ਤੇ ਆਹ ਨਰੰਗੀ ਦੇ ਵਿੱਚ ਵੀ ਕਿੰਨੇ ਫਲ ਲੱਗੇ ਹੋਏ ਨੇ।
ਅੱਛਾ ਜੀ। ਤੇ ਫਿਰ ਅੰਕਲ ਇਹਦੇ ਵਾਸਤੇ ਫਿਰ ਤੁਸੀਂ ਖਾਦ ਵਗੈਰਾ ਵੀ ਦੱਸ ਸਕਦੇ ਹੋ ਤੁਸੀਂ?
ਹਾਂ, ਖਾਦ ਮੈਂ ਘਰ ਦੀ ਹੀ ਬਣਾਈ ਹੋਈ ਇਸਤੇਮਾਲ ਕਰਦਾ।
ਦਿਖਾ ਸਕਦੇ ਹੋ ਤੁਸੀਂ ਮੇਰੇ ਦਰਸ਼ਕਾਂ ਨੂੰ? ਤੁਸੀਂ ਦਿਖਾ ਸਕਦੇ
ਹਾਂਜੀ, ਬਿਲਕੁਲ ਦਿਖਾ ਸਕਦਾ ਜੀ। ਸ਼ੁਰੂਆਤ ਇੱਥੋਂ ਹੈ ਕਿਚਨ ਦੀ ਵੇਸਟ ਦੀ, ਕਿ ਜੋ ਸਾਡੀ ਕਿਚਨ ਦੇ ਵਿੱਚ ਸਬਜ਼ੀਆਂ ਦੀ, ਫਰੂਟ ਦੇ ਉਹਦੇ ਛਿਲਕੇ ਨੇ, ਕੋਈ ਪੱਤੇ ਨੇ ਸਾਗ ਦੇ, ਗੋਭੀ ਦੇ ਡੰਡਲ ਨੇ, ਤੁਹਾਡੇ ਮਟਰਾਂ ਦੇ ਛਿਲਕੇ ਨੇ, ਮਤਲਬ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਅੰਡੇ ਦੇ ਛਿਲਕੇ ਨੇ, ਉਸ ਸਾਰੀ ਵੇਸਟ ਨੂੰ ਡੀਕੰਪੋਜ਼ ਕਰਕੇ ਅਸੀਂ ਬਹੁਤ ਵਧੀਆ ਖਾਦ ਬਣਾ ਸਕਦੇ ਹਾਂ।
ਜੀ? ਅੱਛਾ ਜੀ।
ਉਸ ਖਾਦ ਨੂੰ ਬਲੈਕ ਗੋਲਡ ਕਿਹਾ ਜਾਂਦਾ। ਸੋਨੇ ਵਰਗੀ ਕੀਮਤੀ ਖਾਦ ਕਹਿ ਸਕਦੇ ਹਾਂ ਉਹਨੂੰ। ਬਹੁਤ ਜ਼ਿਆਦਾ ਨਿਊਟਰੀਐਂਟਸ ਹੁੰਦੇ ਆ ਇਹਦੇ 'ਚ। ਆਮ ਤੌਰ ਤੇ ਜਿਹੜੀਆਂ ਖਾਦਾਂ ਆਪਾਂ ਰੂੜੀ ਵਗੈਰਾ ਦੀਆਂ ਵਰਤਦੇ ਹਾਂ, ਉਹਦੇ ਵਿੱਚ ਨਿਊਟਰੀਐਂਟਸ ਗਿਣੇ ਚੁਣੇ ਹੁੰਦੇ ਆ। ਜਿੰਨਾ ਕੁ ਪਸ਼ੂ ਨੇ ਚਾਰਾ ਖਾਧਾ ਉਹਦੇ ਹਿਸਾਬ ਨਾਲ ਹੈ। ਉਹ ਕਈ ਪਸ਼ੂਆਂ ਨੂੰ ਵਿਚਾਰਿਆਂ ਨੂੰ ਜਿਹੜਾ ਦੁੱਧ ਨਹੀਂ ਦਿੰਦੇ, ਉਹਨਾਂ ਨੂੰ ਸੁੱਕਾ ਪੱਠੇ ਮਿਲਦੇ ਆ ਤੇ ਉਹਨਾਂ ਸੁੱਕੇ ਪੱਠਿਆਂ ਦੇ ਨਾਲ ਕੋਈ ਬਹੁਤੇ ਜ਼ਿਆਦਾ ਨਿਊਟਰੀਐਂਟਸ ਨਹੀਂ ਹੁੰਦੇ ਉਹਦੇ 'ਚ। ਪਰ ਇਹਦੇ 'ਚ ਤਾਂ ਤੁਸੀਂ ਜਿੰਨੇ ਫਰੂਟ, ਜਿੰਨੀਆਂ ਸਬਜ਼ੀਆਂ ਖਾਧੀਆਂ ਨੇ, ਉਹ ਸਾਰੀਆਂ ਦੇ ਹੀ ਨਿਊਟਰੀਐਂਟਸ ਇਹਦੇ ਵਿੱਚ ਆ ਜਾਂਦੇ ਆ।
ਜੀ, ਤੇ ਫਿਰ ਅੰਕਲ ਮੈਨੂੰ ਇੱਕ ਗੱਲ ਹੋਰ ਦੱਸੋ, ਜਿਸ ਹਿਸਾਬ ਨਾਲ ਤੁਸੀਂ ਛੱਤ ਦੇ ਉੱਤੇ ਤੁਸੀਂ ਪੇੜ ਪੌਦੇ ਲਾਏ ਹੋਏ, ਫਿਰ ਇਸ ਹਿਸਾਬ ਨਾਲ ਤਾਂ ਇੱਥੇ ਤੁਹਾਡੇ ਪੰਛੀ ਵਗੈਰਾ ਵੀ ਆਉਂਦੇ ਹੋਣਗੇ ਤੁਹਾਡੇ?
ਬਹੁਤ ਆਉਂਦੇ ਆ, ਨਿੱਕੇ ਨਿੱਕੀਆਂ ਚਿੜੀਆਂ, ਤਿਤਲੀਆਂ, ਭੌਰੇ, ਇਸ ਤੋਂ ਬਿਨਾਂ ਮੋਰ ਤੱਕ ਆਉਂਦੇ ਆ ਇੱਥੇ। ਹਾਂਜੀ, ਔਰ ਉਹ ਮੋਰ ਇਹ ਬਨੇਰੇ ਦੇ ਉੱਤੇ ਚੜ੍ਹ ਕੇ ਜਦੋਂ ਤੁਰਦੇ ਰਹਿੰਦੇ ਆ, ਮੈਂ ਵੀ ਨਾਲ ਨਾਲ ਅੰਦਰ ਸੈਰ ਕਰਦਾ ਰਹਿੰਦਾ।
ਤੇ ਨਹੀਂ, ਅੱਛਾ, ਇਹ ਵਾਲੀ ਛੱਤ ਦੇ ਉੱਤੇ ਕੀ ਮੋਰ ਆਉਂਦੇ?
ਹਾਂਜੀ, ਇਹਦੇ ਉੱਤੇ ਮੋਰ ਆਉਂਦੇ ਹੈਗੇ, ਛੱਤ ਦੇ ਉੱਤੇ ਆ ਕੇ ਘੁੰਮਦੇ ਫਿਰਦੇ ਰਹਿੰਦੇ। ਈਵਨ ਸਾਡੇ ਘਰ ਦੇ ਅੰਦਰ ਵੀ ਆ ਜਾਂਦੇ ਆ।
ਅੱਛਾ ਜੀ।
ਉਹ ਵਿਹੜੇ ਦੇ ਵਿੱਚ ਵੀ ਤੁਰੇ ਫਿਰਦੇ ਰਹਿੰਦੇ ਆ। ਸਾਡੇ ਕੱਪੜਿਆਂ ਵਾਲੇ ਸਟੈਂਡ ਤੇ ਬੈਠ ਗਏ, ਮੰਜਿਆਂ ਦੇ ਉੱਤੇ ਬੈਠ ਜਾਂਦੇ ਆ। ਬਹੁਤ ਦਿਲ ਲਾਈ ਰੱਖਦੇ ਆ ਸਾਡਾ।
ਉਹ ਦੇਖ ਸਕਦੇ ਹੋ ਕਿ ਸਰ ਦਾ ਕਹਿਣਾ ਹੈਗਾ ਕਿ ਮੇਰੀ ਇੱਥੇ ਛੱਤ ਦੇ ਉੱਤੇ ਕਿ ਪੇੜ ਪੌਦਿਆਂ ਦੀ ਜਗ੍ਹਾ ਦੇ ਉੱਤੇ ਪੰਛੀ ਵੀ ਆਉਂਦੇ ਹੈਗੇ ਨੇ, ਚਿੜੀਆਂ ਵੀ ਆਉਂਦੀਆਂ, ਔਰ ਜਿਹੜੇ ਮੋਰ ਹੈਗਾ ਨਾ, ਮੋਰ ਵੀ ਛੱਤ ਦੇ ਉੱਤੇ ਇਦਾਂ ਨਾਲ ਨਾਲ ਘੁੰਮਦਾ ਹੈਗਾ ਤੇ ਮੈਨੂੰ ਵੀ ਉਹਦੇ ਨਾਲ ਨਾਲ ਘੁੰਮਣਾ ਪੈਂਦਾ, ਔਰ ਈਵਨ ਤੱਕ ਮੇਰੇ ਨੀਚੇ ਕਮਰੇ ਵਿੱਚ ਵੀ ਆ ਜਾਂਦਾ ਹੈਗਾ ਮੋਰ। ਤੇ ਕਿੰਨੀ ਕੁ ਦੇਰ ਰਹਿੰਦਾ ਫਿਰ ਮੋਰ ਇੱਥੇ?
ਸਾਲ ਦੇ ਵਿੱਚ 2-3 ਮਹੀਨੇ ਰਹਿ ਜਾਂਦਾ ਹੈ। ਕਈ ਵਾਰੀ ਸਾਲ 'ਚ ਦੋ ਦੋ ਵਾਰੀ ਆ ਕੇ ਵੀ ਰਹਿ ਜਾਂਦਾ, 2-2 ਮਹੀਨੇ। ਉਹ ਮਤਲਬ ਵਿੱਚੋਂ ਜਿਹੜੇ ਮੱਤੇਵਾੜਾ ਦਾ ਜੰਗਲ ਹੈ, ਵਿੱਚੋਂ ਕੁਛ ਦੇਰ ਉੱਧਰ ਚਲੇ ਜਾਂਦੇ ਆ, ਕੁਛ ਦੇਰ ਜਦੋਂ ਇੱਥੇ ਆਉਂਦੇ ਆ ਫਿਰ 2-3 ਮਹੀਨੇ ਰਹਿ ਜਾਂਦੇ ਆ। ਨਜ਼ਦੀਕ ਦਰਖਤ ਨੇ, ਰਾਤ ਉੱਥੇ ਰਹਿ ਜਾਂਦੇ ਆ, ਸਵੇਰੇ ਸ਼ਾਮ ਇੱਥੇ ਸਾਡੀ ਬਗੀਚੀ 'ਚ ਆ ਜਾਂਦੇ ਆ ਉਹ।
ਵਾਹ ਜੀ ਵਾਹ। ਔਰ ਅੰਕਲ ਦਾ ਕਹਿਣਾ ਹੈਗਾ ਕਿ ਇੱਥੇ 2-3 ਮਹੀਨੇ ਮੇਰੀ ਬਗੀਚੀ ਦੇ ਵਿੱਚ ਵੀ ਆ ਜਾਂਦੇ ਹੈਗੇ ਨੇ ਮੋਰ। ਬੜੇ ਅੱਛੀ ਇਹਨਾਂ ਨੇ ਦੱਸੀ ਹੈਗੀ ਹੈ। ਸਾਡੀ ਇਹ ਸਟੋਰੀ ਕਰਨ ਦਾ ਮਤਲਬ ਇਹ ਬਣਦਾ ਹੈਗਾ ਵਾ ਕਿ ਅੱਗੇ ਗਰਮੀਆਂ ਆ ਰਹੀਆਂ ਹੈਗੀਆਂ ਨੇ ਤੇ ਗਰਮੀਆਂ ਦੇ ਵਿੱਚ ਵੀ ਹਰੇਕ ਕੋਈ ਆਪਣੇ ਘਰ ਦੇ ਵਿੱਚ ਪੇੜ ਪੌਦੇ ਲਗਾਓ, ਕਿਉਂਕਿ ਪੇੜ ਪੌਦਿਆਂ ਨੂੰ ਅੱਗੇ ਅਗਰ ਰੁੱਖ ਲਗਾਵਾਂਗੇ ਤਦੀ ਅੱਗੇ ਜਾ ਕੇ ਰੁੱਖ ਵਧੇਗਾ। ਦੇਖਿਆ ਜਾਵੇ ਤਾਂ ਹੁਣ ਕੋਈ ਪੇੜ ਪੌਦੇ ਆਪਣੇ ਘਰ ਇੱਥੇ ਸ਼ਹਿਰ ਦੇ ਵਿੱਚ ਹੈ ਹੀ ਨਹੀਂ ਹੈ ਦੇਖਿਆ ਜਾਏ, ਪਰ ਇਹ ਸਾਡੇ ਅੰਕਲ ਨੇ ਸਾਨੂੰ ਦੱਸਿਆ ਕਿ ਪੇੜ ਪੌਦੇ ਲਗਾਉਣੇ ਜ਼ਰੂਰੀ ਹੈਗੇ ਨੇ। ਪੇੜ ਪੌਦਿਆਂ ਨਾਲ ਹੀ ਇੱਕ ਆਕਸੀਜਨ ਜਿਹੜੀ ਹੁੰਦੀ ਹੈ, ਉਹ ਹਮੇਸ਼ਾ ਆਕਸੀਜਨ ਹੀ ਵੱਧਦੀ ਹੈ। ਤੇ ਅੰਕਲ, ਹੋਰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਮੈਸੇਜ ਦਿਆਂਗਾ ਕਿ ਤੁਹਾਡੇ ਕੋਲ ਅਗਰ ਥਾਂ ਹੈਗੀ ਹੈ ਤੇ ਥੱਲੇ ਨਹੀਂ ਛੱਤ ਦੇ ਉੱਤੇ ਤੁਸੀਂ ਫਰੂਟਸ ਔਰ ਸਬਜ਼ੀਆਂ ਉਗਾਓਗੇ, ਉਹਦੇ ਦੋ ਫਾਇਦੇ ਆ। ਇੱਕ ਤੇ ਤੁਹਾਨੂੰ ਫਰੂਟਸ ਵਧੀਆ ਮਿਲਣਗੇ, ਆਕਸੀਜਨ ਮਿਲੇਗੀ, ਪਲੱਸ ਗਰਮੀਆਂ 'ਚ ਛੱਤ ਵੀ ਬਾਕੀ ਛੱਤਾਂ ਨਾਲੋਂ 1-2 ਡਿਗਰੀ ਠੰਡੀ ਰਹਿੰਦੀ ਹੈ ਕਿਉਂਕਿ ਇਹਦੇ ਉੱਤੇ ਹਰਿਆਵਲ ਔਰ ਛਾਂ ਰਹਿੰਦੀ ਹੈਗੀ ਹੈ, ਤਾਂ ਛੱਤ ਬਾਕੀਆਂ ਦੇ ਮੁਕਾਬਲੇ ਤੇ ਠੰਡੀ ਰਹਿੰਦੀ ਹੈ ਇੱਥੇ।
ਜੀ। ਜੀ।
ਸੋ ਜ਼ਿੰਦਗੀ ਦੇ ਵਿੱਚ 15 ਪੇੜ ਹਰ ਬੰਦੇ ਨੂੰ ਲਗਾਉਣੇ ਚਾਹੀਦੇ ਆ।
ਜੀ।
ਜਿੰਨੀ ਕੁ ਅਸੀਂ ਕਾਰਬਨ ਡਾਈਆਕਸਾਈਡ ਐਕਸਹੇਲ ਕਰਦੇ ਹਾਂ, ਉਹਨੂੰ ਅਬਜ਼ੌਰਬ ਕਰਨ ਲਈ, ਤੇ ਇੱਕ ਪੇੜ, ਜਿਵੇਂ ਸਾਡੇ ਉੱਥੇ ਰਸਮਾਂ ਦੇ ਵਿੱਚ ਹੈਗਾ ਕਿ ਅੰਤਿਮ ਸੰਸਕਾਰ ਵੇਲੇ ਇੱਕ ਪੇੜ ਦੀ ਲੱਕੜ ਲੱਗ ਜਾਂਦੀ ਹੈ।
ਜੀ, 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 ਜੀ।
ਸੋ 15 ਦਰਖਤ ਤੇ ਹਰ ਬੰਦੇ ਨੂੰ ਲਗਾਉਣੇ ਚਾਹੀਦੇ ਹੈ, 15 ਤੋਂ ਵੱਧ ਵੀ ਲਗਾਉਣੇ ਚਾਹੀਦੇ ਹੈ ਕਿ ਕਈ ਲੋਕ ਇਹੋ ਜਿਹੇ ਹੁੰਦੇ ਆ ਜੋ ਲਾਉਣ ਦੀ ਪੋਜੀਸ਼ਨ 'ਚ ਨਹੀਂ ਹੁੰਦੇ, ਕੋਈ ਸਰੀਰਕ ਪੱਖੋਂ, ਕੋਈ ਮਾਨਸਿਕ ਪੱਖੋਂ, ਤੇ ਉਹਨਾਂ ਦੇ ਹਿੱਸੇ ਦਾ ਵੀ ਕਿਸੇ ਨੇ ਲਗਾਉਣਾ ਹੈ।
ਜੀ।
ਸੋ ਸਾਨੂੰ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਆ। ਮੈਂ ਤੇ ਹੁਣ ਸਾਡੀ ਪਿੱਛੇ ਜਿਹੇ ਗੋਲਡਨ ਜੁਬਲੀ ਮੈਰਿਜ ਐਨੀਵਰਸਰੀ ਸੀਗੀ ਤੇ 50 ਸਾਲ ਹੋਏ ਸੀ ਤੇ 50 ਫਰੂਟ ਵਾਲੇ ਪੇੜ ਉੱਤੇ ਲਗਾਏ ਆ।
ਜੀ। ਜੀ।
ਤੇ ਹੁਣ 75 ਸਾਲ ਉਮਰ ਹੋਈ ਹੈ ਤੇ ਸੋਚਿਆ ਕਿ 75 ਬੂਟੇ ਉਹਦੇ ਵੀ ਇੱਕ ਲਗਾ ਦਿਆਂਗੇ।
ਵਾਹ ਜੀ ਵਾਹ, ਕਿਆ ਅੱਛੀ ਸੋਚ, ਅੱਛੀ।
ਜੇ ਪਰਮਾਤਮਾ ਨੇ ਚਾਹਿਆ। ਤੇ ਹਰ ਬੰਦੇ ਨੂੰ ਇਸ ਤਰ੍ਹਾਂ ਦਾ ਕੋਈ ਬਹਾਨਾ ਲੱਭਣਾ ਚਾਹੀਦਾ ਹੈ। ਕੋਈ ਬੱਚੇ ਦਾ ਜਨਮ ਦਿਨ ਹੈ, ਕੋਈ ਤੁਹਾਡੀ ਮੈਰਿਜ ਐਨੀਵਰਸਰੀ ਹੈ, ਕੋਈ ਬੱਚੇ ਨੇ ਕਲਾਸ ਪਾਸ ਕੀਤੀ ਹੈ।
ਜੀ।
ਮੈਂ ਤੇ ਬੱਚਿਆਂ ਨੂੰ ਵੀ ਇਹ ਕਹਿਣਾ ਜਦੋਂ ਸਕੂਲ ਕਾਲਜ ਦੇ ਵਿੱਚ ਕਲਾਸ ਲੈਣਾ ਕਿ ਬੱਚਿਓ, ਤੁਸੀਂ ਜਿਸ ਦਿਨ 9th ਪਾਸ ਕੀਤੀ ਹੈ, ਇੱਕ ਬੂਟਾ ਲਾ ਦਿਓ, ਉਹਦੇ ਉੱਤੇ ਟੈਗ ਲਗਾ ਦਿਓ ਕਿ ਇਹ 9th ਵਾਲਾ ਹੈ।
ਅੱਛਾ, ਬੜੀ ਅੱਛੀ ਗੱਲ।
10ਵੀਂ ਪਾਸ ਕਰਨ ਤੋਂ ਬਾਅਦ ਇੱਕ ਟੈਗ ਹੋਰ ਲਾ ਦਿਓ। 10 ਸਾਲ ਬਾਅਦ ਜਦੋਂ ਬੂਟਾ ਜਵਾਨ ਹੋਇਆ ਹੋਏਗਾ, ਤੁਸੀਂ ਕਿਤੇ ਆ ਕੇ ਦੇਖੋਗੇ ਕਿ ਤੁਸੀਂ ਫਲਾਣੇ ਟਾਈਮ ਤੇ ਲਗਾਇਆ ਸੀ। ਯਕੀਨ ਮੰਨੋ, ਤੁਸੀਂ ਉਸ ਬੂਟੇ ਨੂੰ ਜੱਫੀ ਪਾ ਕੇ ਪਿਆਰ ਕਰੋਗੇ, ਇੰਨਾ ਉਹਦੇ ਤੇ ਲੱਗੇਗਾ, ਪਿਆਰ ਆਏਗਾ ਉਸ ਬੂਟੇ ਉੱਤੇ। ਆਪਣੇ ਹੱਥੀਂ ਲਾਇਆ ਹੋਇਆ ਬੂਟਾ ਅੱਜ ਜਵਾਨ ਹੋਇਆ ਆ। ਔਰ ਇਹ ਆਂਦਾ ਹੈ, ਸੱਚੀ ਪਿਆਰ ਆਂਦਾ ਹੈ। ਜਿਨ੍ਹਾਂ ਨੇ ਨਹੀਂ ਮਹਿਸੂਸ ਕੀਤਾ, ਉਹ ਬਾਅਦ ਦੀ ਗੱਲ ਹੈ।
ਜੀ।
ਅਸੀਂ ਜਿਹੜੇ ਬੂਟੇ ਲਾਏ ਆ, ਜਦੋਂ ਉਹਨਾਂ ਨੂੰ ਵੱਡੇ ਹੋਏ ਦੇਖਦੇ ਹਾਂ, ਬਹੁਤ ਪਿਆਰ ਆਉਂਦਾ ਹੈ।
ਤੇ ਅੰਕਲ, ਇੱਕ ਮੈਨੂੰ ਹੋਰ ਲਾਸਟ ਮੈਸੇਜ ਹੈਗਾ, ਜਿਸ ਹਿਸਾਬ ਨਾਲ ਤੁਸੀਂ ਪੇੜ ਪੌਦੇ ਲਗਾਏ ਆ, ਤੁਹਾਡੇ ਦਿਲ ਦੇ ਵਿੱਚ ਬੜਾ ਪਿਆਰ ਆਉਂਦਾ ਹੋਊ ਜਿੱਦਾਂ ਤੁਸੀਂ ਸੇਵਾ ਕਰਦੇ ਹੋਵੋਗੇ।
ਬਹੁਤ ਪਿਆਰ ਆਉਂਦਾ ਹੈ, ਬੱਚਿਆਂ ਵਾਂਗੂ ਪਿਆਰੇ ਲੱਗਦੇ ਨੇ। ਔਰ ਮੈਂ ਤੁਹਾਨੂੰ ਇਹ ਵੀ ਗੱਲ ਕਹਾਂ ਕਿ ਇਹ ਵੀ ਮਹਿਸੂਸ ਕਰਦੇ ਨੇ ਸਾਨੂੰ ਔਰ ਮੈਂ ਵੀ, ਜੇ ਅਸੀਂ 2 ਦਿਨ ਲਈ ਕਿਤੇ ਬਾਹਰ ਚਲੇ ਜਾਈਏ, ਯਕੀਨ ਮੰਨਣਾ, ਵਾਪਸੀ ਤੇ ਇਹ ਵੀ ਉਦਾਸ ਹੋਏ ਹੁੰਦੇ ਆ।
ਅੱਛਾ।
ਤੇ ਅਸੀਂ ਵੀ ਹੋਏ ਹੁੰਦੇ ਆ। ਬਿਲਕੁਲ ਇਹਨਾਂ ਦੇ ਮੁਰਝਾ ਹੁੰਦਾ ਇਹਨਾਂ ਦੇ ਚਿਹਰਿਆਂ ਦੇ ਉੱਤੇ। ਅਸੀਂ ਇਹਨਾਂ ਨਾਲ ਆ ਕੇ ਗੱਲਾਂ ਕਰਦੇ ਹਾਂ।
ਅੱਛਾ।
ਉਹ ਸਾਡੀ ਭਾਸ਼ਾ ਇਹ ਸਮਝਦੇ ਆ, ਨਹੀਂ ਸਮਝਦੇ, ਪਰ ਮੈਂ ਕਹਿੰਦਾ ਕਿ ਸਮਝਦੇ ਆ।
ਜੀ।
ਸਾਡਾ ਕੋਈ ਬੂਟਾ ਬਿਮਾਰ ਹੋਇਆ ਹੋਵੇ ਨਾ, ਸਾਨੂੰ ਪਤਾ ਲੱਗ ਜਾਂਦਾ ਉਹ ਢਿੱਲਾ ਆ। ਅਸੀਂ ਉਹਨੂੰ ਆ ਕੇ ਕਹਿੰਦੇ ਆ, "ਉਹ ਮੇਰਾ ਬੱਚਾ ਬਿਲਕੁਲ ਠੀਕ ਆ ਯਾਰ, ਤੂੰ ਤਾਂ ਚੜ੍ਹਦੀ ਕਲਾ 'ਚ ਹੈ, ਤੈਨੂੰ ਤਾਂ ਕੁਝ ਵੀ ਨਹੀਂ ਹੋਇਆ।" ਯਕੀਨ ਮੰਨਣਾ, ਬੂਟਾ ਠੀਕ ਹੋ ਜਾਂਦਾ ਉਹ।
ਵਾਹ ਜੀ ਵਾਹ, ਕਿਆ ਬਾਤ ਹੈ! ਬੜਾ ਅੱਛਾ ਮੈਸੇਜ ਦਿੱਤਾ ਹੈਗਾ। ਅੰਕਲ ਕਹਿ ਰਹੇ ਨੇ ਕਿ ਜੇ ਅਸੀਂ 2 ਦਿਨ ਅਸੀਂ ਬਾਹਰ ਚਲੇ ਜਾਈਏ ਤੇ ਸਾਡੇ ਜਿਹੜੇ ਪੇੜ ਪੌਦੇ ਆ ਉਹ ਮੁਰਝਾ ਜਾਂਦੇ, ਇਹ ਵੀ ਉਦਾਸ ਹੋ ਜਾਂਦੇ ਹੈਗੇ ਨੇ। ਪਰ ਅੰਕਲ ਦੀ ਜਿਹੜੀ ਸੰਭਾਲ ਹੈ, ਬਹੁਤ ਅੱਛੀ ਸੰਭਾਲ ਹੈਗੀ ਹੈ। ਮਾਂ ਪਿਓ ਦੀ ਸੇਵਾ ਜਿਹੜੀ ਕੀਤੀ ਹੈ ਇਹਨਾਂ ਨੇ, ਆਪਣੇ ਮਾਂ ਪਿਓ ਦੀ ਬੜੀ ਅੱਛੀ ਸੇਵਾ ਕੀਤੀ ਹੈ ਤੇ ਇਹਨਾਂ ਨੂੰ ਸੰਸਕਾਰ ਵੀ ਉੱਦਾਂ ਦੇ ਹੀ ਮਿਲੇ ਨੇ ਤੇ ਸੰਸਕਾਰ ਦੇ ਨਾਲ ਇਹ ਪੇੜ ਪੌਦਿਆਂ ਦੀ ਵੀ ਸੇਵਾ ਉੱਦਾਂ ਹੀ ਕਰ ਰਹੇ ਹੈਗੇ ਨੇ। ਔਰ ਬੜਾ ਅੱਛਾ ਮੈਸੇਜ ਦਿੱਤਾ ਹੋਇਆ। ਤੇ ਸਾਡਾ ਸਟੋਰੀ ਕਰਨ ਦਾ ਇਹੀ ਮਤਲਬ ਸੀ ਕਿ ਤੁਸੀਂ ਵੀ ਆਪਣੇ ਘਰੇ ਰੁੱਖ ਲਗਾਓ, ਪੇੜ ਲਗਾਓ ਔਰ ਅੱਗੇ ਗਰਮੀਆਂ ਦਾ ਦਿਨ ਆ ਰਿਹਾ, ਆਪਣੇ ਘਰ 'ਚ ਰੁੱਖ ਲਗਾ ਕੇ ਔਰ ਪੇੜ ਪੌਦਿਆਂ ਦੀ ਸੇਵਾ ਕਰੋ, ਜਿਵੇਂ ਆਪਣੇ ਮਾਂ ਪਿਓ ਦੀ ਸੇਵਾ ਕਰਦੇ ਆ। ਔਰ ਲਗਾਤਾਰ ਅਸੀਂ ਇਸ ਤਰ੍ਹਾਂ ਹੀ ਅਮੇਜ਼ਿੰਗ ਟੀਵੀ ਦੇ ਉੱਤੇ ਤੁਹਾਨੂੰ ਅਪਡੇਟਸ, ਸਟੋਰੀ ਦਿਖਾਉਂਦੇ ਰਵਾਂਗੇ ਔਰ ਉਨੀ ਦੇਰ ਤੱਕ ਤੁਸੀਂ ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।